ਵਿੱਚ। ਅੱਛਾ, ਇਹ ਲੇਡੀਜ਼ ਆ ਹੈ?
ਹੂੰ ਹਾਂ, ਇਹ ਔਰਤਾਂ ਦੀ ਛਾਤੀ ਦੇ ਟੈਸਟ ਜਿਹੜੇ ਹਰ ਤਰੀਕੇ ਦੇ ਇਸ ਵੈਨ ਦੇ ਵਿੱਚ ਕੀਤੇ ਜਾਂਦੇ ਆ।
ਓਕੇ। ਠੀਕ ਆ।
ਆਹ ਜਿਹੜੀ ਅਗਲੀ ਆ, ਇਹਦੇ ਵਿੱਚ ਇੱਕ ਕੈਂਸਰ ਅਵੇਅਰਨੈਸ ਵੀਡੀਓ ਆ, ਉਹ ਦਿਖਾਈ ਜਾਂਦੀ ਆ।
ਠੀਕ ਆ। ਅੱਛਾ।
ਔਰ ਨਾਲ ਦੀ ਨਾਲ ਪਰਲੇ ਪਾਸੇ ਲੈਬ ਆ, ਉਹਦੇ ਵਿੱਚ ਦੀ ਇਹ ਜਿਹੜੇ ਸੈਂਪਲ ਕਲੈਕਟ ਕਰਦੇ ਆ।
ਜੀ। ਜੀ।
ਸੋ ਇੱਥੋਂ ਦੀ ਜੇ ਤੁਸੀਂ ਜਾਓਗੇ, ਦੇਖੋਗੇ ਕਿ ਅੰਦਰ ਵੀਡੀਓ ਚੱਲ ਰਹੀ ਹੈ, ਇਸ ਵੇਟਿੰਗ ਏਰੀਆ ਵਾ।
ਹਾਂ, ਆਇਓ ਮਾੜਾ ਦੇਖ ਲਈਏ ਆਪਾਂ, ਚਲੋ।
ਆਹ ਇੱਥੇ ਇਹਨਾਂ ਦਾ ਵੇਟਿੰਗ ਏਰੀਆ ਬਣਾਇਆ ਹੋਇਆ ਔਰ ਅੱਗੇ ਉੱਧਰ ਲੈਬ ਆ ਜਿੱਥੇ ਟੈਸਟ ਹੁੰਦੇ ਆ ਸਾਰੇ ਸਾਰੇ ਟੈਸਟ ਉੱਥੇ।
ਜੀ। ਜੀ। ਅੱਛਾ, ਉਧਰ ਟੈਸਟ ਕੀਤੇ ਜਾਂਦੇ ਆ।
ਉਹ ਲੈਬੋਰਟਰੀ ਆ ਪ੍ਰੋਪਰ, ਜਿੱਥੇ ਜਿਹੜੇ ਜਿਹੜੇ ਵੀ ਟੈਸਟ ਦੱਸੇ ਜਾਂਦੇ ਉਹਦੇ ਮੁਤਾਬਕ ਉਹਨਾਂ ਦੇ ਟੈਸਟ ਜਿਹੜੇ ਸਾਰੇ ਉਹ ਕਲੈਕਸ਼ਨ ਉੱਥੇ ਕੀਤੀ ਜਾਂਦੀ ਟੈਸਟ।
ਜੀ।
ਸ਼ਰਨ, ਬਾਂਹ ਤੇ ਕਰੋ।
ਬਸ ਹੋ ਗਿਆ ਜੀ ਟੈਸਟ, ਰਿਪੋਰਟ ਬਾਅਦ ਚ ਆਊਗੀ।
ਪੰਦਰਾਂ ਦਿਨ ਆਪੇ ਆ ਜੂਗੀ।
ਦਵਾਈ ਕਿੱਥੇ ਲੈਣੀ?
ਉਹ ਸਾਹਮਣੇ ਚਲੇ ਜਾਓ, ਜੇ ਕੋਈ ਟੈਸਟ ਹੋ ਰਿਹਾ ਤਾਂ ਵੇਖ ਲਓ, ਬਸ ਇੱਕ ਹੀ ਟੈਸਟ ਹੀ ਤੁਹਾਡਾ, ਜਾਓ।
ਉਹ ਸਾਹਮਣੇ ਮੈਨੂੰ।
ਹਾਂਜੀ ਬਾਪੂ ਜੀ ਦਾ।
ਅੱਛਾ।
ਜਾਂਚ ਹੁੰਦੀ ਹੈ ਇਹਦੇ 'ਚ।
ਅੱਛਾ।
ਇਹ 'ਚ ਇੱਧਰ ਦੀ ਪੇਸ਼ੈਂਟ ਜਾਂਦਾ ਆ, ਪਰਲੇ ਪਾਸੇ ਡਾਕਟਰ ਸਾਹਿਬ ਹੁਣੀ ਸਾਰੀ ਟੀਮ ਆ ਜਿਹੜੀ
ਠੀਕ ਹੈ।
ਭੁੱਲਰ ਸਾਹਿਬ, ਕੀ ਹਾਲ ਚਾਲ?
ਉਹ ਅੱਖਾਂ ਦੇ ਹਰ ਤਰੀਕੇ ਦਾ ਟੈਸਟ ਕਰਦੇ ਆ ਤੇ ਨਾਲ ਦੀ ਨਾਲ ਫਿਰ ਜਿਵੇਂ ਉਹਦੀ ਮੁਤਾਬਕ ਜੇ ਉਹਨੂੰ ਅੱਖਾਂ ਦੀ ਦਵਾਈ ਦੇਣੀ ਆ, ਕੋਈ ਦਵਾਈ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਅੱਖਾਂ ਦੇ ਹਿਸਾਬ ਨਾਲ ਜਿਹੜੀਆਂ ਮਤਲਬ ਕਿ ਜੇ ਉਹ ਵੀ ਜਿਹੜੇ ਵੀ ਨੰਬਰ ਦੀ ਉਹਨਾਂ ਨੂੰ ਨਿਗਾਹ ਦੀ ਐਨਕ ਚਾਹੀਦੀ ਆ, ਉਹ ਐਨਕ ਦਿੱਤੀ ਜਾਂਦੀ ਆ।
ਅੱਛਾ। ਅੱਛਾ। ਜੀ। ਜੀ। ਜੀ।
ਸੋ ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਦੀ ਸਾਰਾ ਇਹ ਕਰਦੇ ਆ ਆਪਦੇ ਟੈਸਟ।
ਅੱਛਾ। ਆ ਜਾਓ। ਚਲ ਤੁਸੀਂ ਦਿਖਾਓ।
ਇੱਕ ਤਰੀਕੇ ਦਾ ਇਹ ਜੀ ਜਿਹੜਾ ਚੱਲਦਾ ਫਿਰਦਾ ਅੱਖਾਂ ਦਾ ਹਸਪਤਾਲ ਆ।
ਜੀ।
ਆ ਸਾਫ਼ ਹੋਏ ਅੱਖਰ?
ਸੋ ਉੱਥੇ ਇੱਥੇ ਨਿਗਾਹ ਚੈੱਕ ਕੀਤੀ ਜਾਂਦੀ ਆ।
ਹੁਣ ਬੋਲੋ
ਅੱਛਾ, ਇੱਥੇ ਨਿਗਾਹ ਚੈੱਕ ਕਰਦੇ ਜੇ?
ਤੇ ਦੁਬਾਰਾ ਫਿਰ ਦੇਖਿਓ, ਇਹ ਵਧੀਆ ਕਿ ਆ ਵਧੀਆ?
ਉਹ ਦੇਖੋ ਜੀ, ਨਿਗਾਹ ਚੈੱਕ ਕਰੀ ਜਾਂਦੇ ਆ।
ਆ ਬਸ ਠੀਕ ਹੈ।
ਇੱਥੇ ਆ ਡਾਕਟਰ ਸਾਹਿਬ ਅੱਖਾਂ ਦੀ ਜਿਹੜੀ ਐਨਕ ਆ ਉਹਨਾਂ ਨੂੰ।
ਬਾਪੂ ਜੀ, ਫੋਨ ਵਗੈਰਾ ਚਲਾਉਂਦੇ ਹੋ?
ਆਹੋ।
ਚਲੋ ਠੀਕ ਹੈ। ਇਹ ਐਨਕ ਕਦੋਂ ਲਗਾਉਣੀ? ਜਦੋਂ ਫੋਨ ਦੇਖਣਾ ਨਾ, ਫੇਰ ਲਾਣੀ ਆ, ਉਹਦਾ ਲੋੜ ਨਹੀਂ ਹੈਗੀ।
ਅੱਛਾ।
ਮੇਰੇ ਵਾਲਾ ਦੇਖੋ, ਇੱਧਰ ਮੋਤੀਆ ਹੈਗਾ ਆ ਪਰ ਹਾਲੇ ਥੋੜਾ ਕੱਚਾ ਆ, ਹਾਲੇ ਆਪਰੇਸ਼ਨ ਦੀ ਲੋੜ ਨਹੀਂ ਹੈਗੀ, ਗੁਜ਼ਾਰਾ ਹੋ ਜਾਊਗਾ।
ਇੱਧਰ ਬੈਠੋ ਤੁਸੀਂ। ਹਾਂਜੀ, ਤੁਸੀਂ ਇੱਧਰ ਆਇਓ।
ਅੱਛਾ।
ਮੈਂ ਐਨਕ ਦਿੰਦਾ ਤੁਹਾਨੂੰ।
ਬਸ ਬੈਠੋ, ਆਰਾਮ ਨਾਲ ਬੈਠੋ।
ਆ ਲਓ, ਆ ਜਦੋਂ ਕੋਈ ਵੀ ਬਰੀਕ ਕੰਮ ਕਰਨਾ ਹੋਵੇ ਫੇਰ ਐਨਕ ਲਗਾਉਣੀ।
ਇੱਥੇ ਠੋਡੀ ਰੱਖਣੀ, ਮੱਥਾ ਨਾਲ ਲਾਉਣਾ।
ਆ ਦੇਖੋ ਜਰਾ, ਫੜੋ ਇਹਨੂੰ।
ਠੋਡੀ ਰੱਖੋ।
ਹਾਂਜੀ, ਬੋਲੋ, ਸਾਫ਼ ਹੈ ਨਾ ਹੁਣ? ਹਾਂ, ਇਹ ਫੋਨ ਦੇਖਣਾ ਫੇਰ ਐਨਕ ਲਗਾਣੀ ਹੈ, ਠੀਕ ਹੈ? ਇਹਦੇ ਨਾਲ ਫੋਨ ਜਿਹੜਾ ਵਧੀਆ ਦਿਸੂਗਾ।
ਅੱਖਾਂ ਖੋਲੋ।
ਆ ਲੈ ਜਾਓ, ਇੱਧਰ ਚੱਲੋ ਸਾਈਡ ਤੇ। ਸੂਈ ਕਿੱਦਾਂ ਕੱਟਣ ਸੌਖਾ ਪੈ ਜਾਂਦਾ ਕਿ ਜ਼ੋਰ ਲੱਗਦਾ? ਦੂਰੋਂ ਨਹੀਂ ਦਿਖਦਾ ਆ, ਦੇਖਦੇ ਸਾਫ਼ ਅੱਛੇ।
ਆਂਟੀ, ਅੱਖਾਂ ਬੰਦ ਨਹੀਂ ਕਰਨੀਆਂ, ਅੱਖਾਂ ਖੋਲ ਕੇ ਰੱਖਣੀਆਂ, ਸਾਹਮਣੇ ਵੇਖ।
ਡਾਕਟਰ ਸਾਹਿਬ, ਦਵਾਈ ਕਿੱਥੋਂ ਮਿਲੇਗੀ ਖੰਘ ਦੀ?
ਬਾਹਰੋਂ ਮਿਲ ਜਾਣੀ, ਬਾਹਰੋਂ ਮਿਲ ਜਾਣੀ ਜਿੱਥੋਂ ਪਰਚੀ ਬਣਾਈ ਹੈ।
ਉਹ ਸਾਹਮਣੇ, ਉਹ ਸਾਹਮਣੇ ਜੀ, ਉਹ ਜਿੱਥੋਂ ਪਰਚੀ ਬਣਾਈ ਹੈ।
ਅੱਛਾ, ਇਹ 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 ਐਨਕ ਦੇ ਰਹੇ ਹੋ?
ਉਹ ਦੇਖੋ ਸਾਹਮਣੇ
ਉਹ ਦੇਖੋ, ਡਾਕਟਰ ਸਾਹਿਬ ਅੱਖਾਂ ਚੈੱਕ ਕਰ ਰਹੇ, ਉਧਰ ਨਿਗਾਹ ਚੈੱਕ ਹੋ ਰਹੀ ਆ।
ਹਾਂਜੀ। ਜੀ।
ਹੁਣ ਠੀਕ ਹੈ ਜੇ? ਪਹਿਲਾਂ ਠੀਕ ਸੀ।
ਇਦਾਂ ਠੀਕ ਹੈ। ਹਲਕਾ ਜਿਹਾ ਨੰਬਰ ਹੈਗਾ ਸਿੱਧਾ ਦਾ, ਮੈਂ ਐਨਕ ਦਿੰਦਾ ਤੈਨੂੰ।
ਸੋ ਵਰਲਡ ਕੈਂਸਰ ਕੇਅਰ ਦਾ ਜਿਹੜਾ ਚੱਲਦਾ ਫਿਰਦਾ ਆਈ ਹਸਪੀਟਲ ਆ, ਉਹਦੇ ਡਾਕਟਰ ਸਾਹਿਬ ਨੂੰ ਐਨਕ ਨਿਗਾਹ ਮੁਤਾਬਕ ਜਿਹਨੂੰ ਜਿਹੜੀ ਲੋੜ ਆ, ਨਿਗਾਹ ਚੈੱਕ ਕਰਕੇ ਪ੍ਰੋਪਰ ਡਾਕਟਰ ਸਾਹਿਬ ਹੁਣ ਜਿਹੜੀਆਂ ਐਨਕਾਂ ਉਹ ਪ੍ਰੋਵਾਈਡ ਕਰਦੇ ਨੇ।
ਜੀ। ਹੂੰ।
ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਦੇ ਚੈੱਕਅਪ ਹੁੰਦੇ ਆ ਔਰ ਅੱਖਾਂ ਚੈੱਕਅਪ ਕਰਕੇ ਨਾਲ ਦੀ ਨਾਲ ਡਾਕਟਰ ਸਾਹਿਬ ਬਾਅਦ 'ਚ ਉਹਨਾਂ ਦੀਆਂ ਜਿਹੜੀ ਵੀ ਲੋੜ ਮੁਤਾਬਕ ਉਹਨਾਂ ਦੇ ਗਲਾਸ ਲਾ ਕੇ ਦੇਖਦੇ ਆ ਔਰ ਜਿੱਥੇ ਜਿੰਨੀ ਨਿਗਾਹ ਵਾਸਤੇ ਐਨਕ ਚਾਹੀਦੀ ਹੈ, ਲੋੜ ਅਨੁਸਾਰ ਉਹ ਐਨਕ ਦਿੱਤੀ ਜਾਂਦੀ ਹੈ।
ਜੀ। ਜੀ।
ਸੋ ਮੁਫਤ ਦੇ ਵਿੱਚ ਜਿਹੜੀਆਂ ਉਹ ਹਰ ਇੱਕ ਪੇਸ਼ੈਂਟ ਦੀ ਅੱਖ ਚੈੱਕ, ਉਹਦੀ ਲੋੜ ਮੁਤਾਬਕ ਉਹਨੂੰ ਜਿਹੜੀਆਂ ਉਹ ਐਨਕਾਂ ਵਾ ਉਹ ਦਿੱਤੀਆਂ ਜਾ ਰਹੀਆਂ ਨੇ।
ਜੀ। ਜੀ।
ਸੋ ਇਹ ਜਿਹੜਾ ਆਈ ਹਸਪੀਟਲ ਇੱਕ ਹਿਸਾਬ ਦਾ ਚੱਲਦਾ ਫਿਰਦਾ।
ਠੀਕ ਹੈ, ਚਲੋ। ਦੇਖ ਸਕਦੇ ਹੋ ਤੁਸੀਂ ਕਿੰਨਾ ਵੱਡਾ ਪ੍ਰੋਜੈਕਟ ਕਰੋੜਾਂ ਰੁਪਏ ਦਾ ਲਗਾ ਕੇ ਇੱਥੇ ਕੀ ਦਿੱਤਾ ਜਾਂਦਾ ਜੀ?
ਸੋ ਜਿਹੜੀ ਇਹ ਵੈਨ ਆ, ਇਹ ਜਿਹੜੀ ਮੂੰਹ ਦਾ ਜਿਹੜਾ ਕੈਂਸਰ ਆ ਉਹਦੇ ਬਾਬਤ ਜਾਂ ਫਿਰ ਮੂੰਹ ਦੀ ਜਿਹੜੀ ਜਾਂਚ ਆ, ਮਸ਼ੀਨਾਂ ਰਾਹੀਂ ਇਸ ਵੈਨ ਦੇ ਵਿੱਚ ਕੀਤੀ ਜਾਂਦੀ ਹੈ।
ਜੀ। ਜੀ। ਜੀ।
ਸਕਰੀਨਿੰਗ ਕੀਤੀ ਜਾਂਦੀ ਆ ਸਾਰੇ ਮੂੰਹ ਦੀ ਅਤੇ ਉਹਦੇ ਨਾਲ ਬਾਅਦ 'ਚ ਨਾਲ ਦੀ ਨਾਲ ਹੀ ਉਹਦੇ ਜੇ ਕੋਈ ਸੈਂਪਲ ਆ ਜਾਂ ਕਿਸੇ ਵੀ ਤਰੀਕੇ ਦੀ ਕੋਈ ਲੋੜ ਆ ਤਾਂ ਉਹਦਾ ਨਾਲ ਦੀ ਨਾਲ ਟਰੀਟਮੈਂਟ ਕੀਤਾ ਜਾਂਦਾ।
ਜੀ। ਜੀ।
ਸੋ ਉਹਦੇ ਲਈ ਲਾਈਨ ਲੱਗੀ ਹੋਈ ਆ, ਕੈਮਰੇ ਦੇ ਨਾਲ ਸਾਰੀ ਚੈੱਕਅਪ ਕੀਤਾ ਜਾਂਦਾ ਵਾ।
ਅੱਛਾ ਜੀ। ਜੀ। ਜਾਓ ਜੀ ਤੁਸੀਂ।
ਲਿਆਓ ਪਰਚੀ, ਪਿੱਠ ਲਾਓ ਇਹਦੇ ਨੂੰ।
ਸੋ ਇਹ ਔਰਲ ਸਕਰੀਨਿੰਗ ਕਰਕੇ ਸਾਰੀ ਮੂੰਹ ਦੀ ਸਾਰੀ ਜਾਂਚ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਲੱਛਣ ਤਾਂ ਨਹੀਂ ਕੈਂਸਰ ਦਾ ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਉਹਦੇ ਰਿਪੋਰਟ ਇਹਨਾਂ ਨੂੰ ਦਿੱਤੀ ਜਾਊਗੀ।
ਜੀ। ਜੀ। ਉਹ ਸਕਰੀਨ ਸਾਹਮਣੇ ਜੋ ਉਸ ਦੇ ਵਿੱਚ ਆ ਰਿਹਾ।
ਕੈਮਰਾ ਉਹਦੇ ਵਿੱਚ ਚੱਲ ਰਿਹਾ, ਹਾਂਜੀ।
ਠੀਕ ਹੈ।
ਸੋ ਮਾਹਰ ਡਾਕਟਰ ਉਹ ਚੈੱਕ ਕਰ ਰਹੇ ਨੇ।
ਠੀਕ ਹੈ, thank you. ਇਸ ਵਿੱਚ ਕੀ ਹੈ ਜੀ ਸਾਹਮਣੇ ਵਾਲੀ 'ਚ?
ਇਹ ਹੈਗੀ ਹੈ ਜੀ ਹੱਡੀਆਂ ਦੇ ਹੱਡੀਆਂ ਦਾ ਕੈਂਸਰ ਚੈੱਕ, ਮਤਲਬ ਹੱਡੀਆਂ ਦੀ ਜਾਂਚ ਕਰਨ ਵਾਸਤੇ ਕਿ ਤੁਹਾਡੀਆਂ ਹੱਡੀਆਂ ਮ- ਮਜ਼ਬੂਤ ਨੇ, ਕਮਜ਼ੋਰ ਨੇ, ਕਿਸ ਤਰੀਕੇ ਦਾ ਤੁਹਾਨੂੰ ਇਲਾਜ ਦੀ ਜ਼ਰੂਰਤ ਹੈ ਹੱਡੀਆਂ ਦੇ ਬਾਬਤ, ਜਾਂ ਫਿਰ ਕੀ ਤੁਹਾਨੂੰ ਅ, ਜਿਹੜੀ ਦਵਾਈ ਦਿੱਤੀ ਜਾ ਸਕਦੀ ਜੇ ਤੁਹਾਡੀ ਕੈਲਸ਼ੀਅਮ ਘੱਟ ਹੈ।
ਜੀ। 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 ਜੀ।
ਸੋ ਪ੍ਰੋਪਰ ਇੱਕ ਪੈਰ ਇਸ ਮਸ਼ੀਨ ਦੇ ਵਿੱਚ ਰੱਖਣਾ ਹੈ ਅਤੇ ਹੱਡੀਆਂ ਦੀ ਸਾਰੀ ਤੁਹਾਡੀ ਰਿਪੋਰਟ ਆ ਜਾਂਦੀ ਆ ਕਿ ਕੈਲਸ਼ੀਅਮ ਘੱਟ ਹੈ ਜਾਂ ਫਿਰ ਵੀ, ਅ, ਕੀ ਕਿੰਨੀ ਮਾਤਰਾ ਦੇ ਵਿੱਚ ਹੈ, ਕਿੰਨੀ ਵੀਕਨੈਸ ਹੈ।
ਜੀ। ਜੀ।
ਸੋ ਸਾਰਾ ਉਹ ਇਸ ਮਸ਼ੀਨ ਰਾਹੀਂ ਜਿਹੜਾ ਇਸ ਪ੍ਰੋਪਰ ਐਡਵਾਂਸ ਮਸ਼ੀਨ ਹੈ, ਇੱਕ ਮਿੰਟ ਦੇ ਵਿੱਚ ਨਾਲ ਦੀ ਨਾਲ ਹੀ ਇਸ ਇਹਦੀ ਰਿਪੋਰਟ ਆ ਜਿਹੜੀ ਉਹ ਨਾਲ ਦੀ ਨਾਲ ਉਸੇ ਸਮੇਂ।
ਐਡਵਾਂਸ ਮਸ਼ੀਨ ਆ। ਹਾਂ। ਜੀ। ਜੀ।
ਔਰ ਇਹ ਹੁਣ ਤੁਸੀਂ ਦੇਖਿਓ ਵੀ ਇਹ ਪੈਰ ਰੱਖਣਗੇ ਤੇ ਉਹ ਨਾਲ ਦੀ ਨਾਲ ਜੋ ਉਹਨਾਂ ਨੂੰ ਲੋੜ ਹੈਗੀ ਆ ਉਹਦੀ ਰਿਕਮੈਂਡੇਸ਼ਨ ਦੱਸੀ ਜਾਊਗੀ ਜੇ ਵੀਕਨੈਸ ਆਉਂਦੀ ਆ।
ਹਾਂਜੀ। ਜੀ।
ਬਾਕੀ ਹੁਣ ਹਾਂਜੀ।
ਅੰਕਲ, ਤੁਸੀਂ ਅੱਖਾਂ ਚੈੱਕ ਕਰਾ ਲਿਓ, ਠੀਕ ਹੈ, ਪੰਜ ਨੰਬਰ ਬੱਸ।
ਉਹਦੇ ਕਰਕੇ ਹੋ ਜਾਂਦਾ ਕਈ ਵਾਰ। ਤੁਸੀਂ ਦੁੱਧ ਵਗੈਰਾ ਪ੍ਰੋਪਰ ਲਓ, ਠੀਕ ਆ? ਇੱਕ ਟਾਈਮ ਨਹੀਂ ਤਾਂ ਦੋ ਟਾਈਮ ਲਓ, ਠੀਕ ਹੈ? ਦੁੱਧ ਪੀਓ, ਫਿਰ ਹਰੀ ਸਬਜ਼ੀਆਂ ਵਗੈਰਾ ਲਓ ਥੋੜ੍ਹੀਆਂ, ਫੁੱਲ ਮਖਾਣੇ ਹੋ ਗਏ ਜਿੱਦਾਂ।
ਠੀਕ ਆ, ਆਲਮੋਸਟ ਹੱਡੀਆਂ ਤੁਹਾਡੀਆਂ ਮਜ਼ਬੂਤ ਆ, ਬਸ ਚਾਰ ਕੁ ਪੁਆਇੰਟ ਪਿੱਛੇ ਆ। ਤੁਸੀਂ ਡਾਈਟ
ਨਾਲ ਦੀ ਨਾਲ ਹੀ ਰਿਪੋਰਟ ਉਹਨਾਂ ਦੀ ਜਿਹੜੀ ਉਹਨਾਂ ਦਾ ਟੈਸਟ ਹੋਇਆ ਔਰ ਤੁਸੀਂ ਦੇਖ ਸਕਦੇ ਕਿ ਹੱਡੀਆਂ ਦੀ ਜਿਹੜੀ ਰਿਪੋਰਟ ਆ, ਉਹ ਨਾਲ ਦੀ ਨਾਲ ਉਸੇ ਸਮੇਂ, ਇੰਨੀ ਐਡਵਾਂਸ ਮਸ਼ੀਨਾਂ ਨੇ ਇਹ ਕਿ ਨਾਲ ਦੀ ਨਾਲ ਹੀ ਜਿਹੜੀ ਰਿਪੋਰਟ ਉਹਨਾਂ ਦੀ ਆ ਗਈ ਹੈ।
ਜੀ। ਹਾਂਜੀ, ਬਿਲਕੁਲ ਨਾਲ ਹਾਂਜੀ। ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਜੀ।
ਕੋਈ ਬਿਮਾਰੀ ਨਹੀਂ ਆਈ ਕਹਿੰਦੇ?
ਨਹੀਂ, ਠੀਕ ਹੈ ਜੀ।
ਹਾਂਜੀ, ਇਹ ਇੱਕ ਪ੍ਰਬੰਧ ਕਿੱਦਾਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ।
ਕੁਛ ਨਹੀਂ ਕਹਿੰਦੇ ਨੀ ਭੈਣਾ, ਤੂੰ ਡਰੀ ਜਾਂਦੀ।
ਦੇਖ ਸਕਦੇ ਹੋ ਤੁਸੀਂ।
ਹਾਂ ਬਸ। ਸੋ ਉਹ ਜਿਹੜੀ ਮਸ਼ੀਨ, ਉਹ ਤਕਰੀਬਨ ਡੇਢ ਦੋ ਕਰੋੜ ਦਾ ਪ੍ਰੋਜੈਕਟ ਹੈ ਮੈਮੋਗ੍ਰਾਫੀ ਦਾ।
ਜਿਹੜਾ ਉਹ ਵਾ?
ਹਾਂਜੀ।
ਅੱਛਾ ਜੀ।
ਉਹ ਮਸ਼ੀਨ ਦੇ ਵਿੱਚ ਔਰਤਾਂ ਦੀ ਜਿਹੜੀ ਛਾਤੀ ਦੇ ਕੈਂਸਰ ਦੀ ਜਾਂਚ ਕੀਤੀ ਜਾਂਦੀ ਹੈ, ਔਰਤਾਂ ਦੇ ਛਾਤੀ ਦੇ ਕੈਂਸਰ ਦੀ ਜਾਂਚ ਕੀਤੀ ਜਾਂਦੀ ਹੈ ਔਰ ਛਾਤੀ ਰੱਖ ਕੇ ਉੱਥੇ ਰੇਡੀਏਸ਼ਨ ਦੇ ਨਾਲ ਸਾਰਾ ਚੈੱਕ ਕੀਤਾ ਜਾਂਦਾ ਕਿ ਜੇ ਉਹਦੇ ਵਿੱਚ ਕੋਈ ਬਿਲਕੁਲ ਛੋਟਾ ਜਿਹਾ ਮਾਈਨਰ ਵੀ ਕਲੌਟ ਆਉਂਦਾ ਜਾਂ ਕੋਈ ਪਾਰਟੀਕਲ ਕੁਝ ਵੀ ਆਉਂਦਾ ਆ, ਤਾਂ ਉਹਨੂੰ ਉਸੇ ਤਰੀ ਟਾਈਮ ਹੀ ਕਿਉਰ ਕਰਨ ਦੀ, ਉਹਨੂੰ ਸਹੀ ਕਰਨ ਦੀ ਜਿਹੜੀ ਆ ਉਹ ਕਵਾਇਦ ਜਿਹੜੀ ਉਹ ਆਰੰਭ ਕਰ ਦਿੱਤੀ ਜਾਂਦੀ ਹੈ ਔਰ ਉਹਦੇ ਨਾਲ ਦੀ ਨਾਲ ਹੀ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਜਾਂਦਾ।
ਜੀ। ਜੀ। ਜੀ।
ਜੇ ਕਿਸੇ ਵੀ ਤਰ੍ਹਾਂ ਦੇ ਕੁਝ ਵੀ ਉਹਦੇ ਵਿੱਚ ਕੋਈ ਸਪੌਟ ਆਉਂਦਾ ਆ, ਤਾਂ ਉਹ ਨਾਲ ਦੀ ਨਾਲ ਹੀ ਉਹਨੂੰ ਠੀਕ ਕਰਨ ਲਈ ਡਾਕਟਰ ਸਾਹਿਬ ਦੀ ਟੀਮ ਹੈ ਜਿਹੜੀ, ਉਹ ਆਪਦੀਆਂ ਅ, ਜਿਹੜੀਆਂ ਅ, ਕੋਸ਼ਿਸ਼ਾਂ ਜਾਰੀ ਕਰ ਦਿੰਦੇ ਨੇ।
ਹਾਂ। ਜੀ। ਜੀ। ਜੀ।
ਔਰ ਬਹੁਤ ਜਿਹੜੀ ਮਹਿੰਗੀ ਔਰ ਬਹੁਤ ਹੀ ਇੱਕ ਲਾਭਦਾਇਕ ਔਰ ਸਾਡੀਆਂ ਮਾਵਾਂ ਭੈਣਾਂ ਵਾਸਤੇ ਸਭ ਤੋਂ ਮੇਨ ਮਸ਼ੀਨ ਹੈ, ਕਿਉਂਕਿ ਔਰਤ ਦਾ ਦੇ ਵਿੱਚ ਜਿਹੜਾ ਛਾਤੀ ਦਾ ਕੈਂਸਰ ਆ, ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ ਅੱਜ ਕੱਲ੍ਹ।
ਜੀ।
ਸੋ ਉਹਨੂੰ ਠੱਲ੍ਹ ਪਾਉਣ ਵਾਸਤੇ ਅ, ਪਹਿਲੀਆਂ ਸਟੇਜਾਂ ਦੇ ਵਿੱਚ ਉਹਦੀ ਜਾਂਚ ਹੋ ਸਕੇ ਔਰ ਉਹਨੂੰ ਰੋਕਿਆ ਜਾ ਸਕੇ, ਉਹਦੇ ਲਈ ਬੜੀ ਲਾਭਦਾਇਕ ਮਸ਼ੀਨ ਹੈ ਇਹ।
ਜੀ, ਲਾਸਟ ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅ, ਬਿਲਕੁਲ, ਅ, ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਵੱਧ ਤੋਂ ਵੱਧ ਜਦੋਂ ਵੀ ਅ, ਕੋਈ ਇਸ ਤਰੀਕੇ ਦਾ ਕੈਂਸਰ ਜਾਂ ਫਿਰ ਅੱਖਾਂ ਦੇ ਚੈੱਕਅਪ ਦੇ ਜੋ ਕੈਂਪ ਲਿਖੇ ਜਾਂਦੇ, ਤਾਂ ਵੱਧ ਤੋਂ ਵੱਧ ਅ, ਆਪਣੀ ਹਾਜ਼ਰੀ ਉੱਥੇ ਪੰ- ਦਿਆ ਕਰੋ, ਤਾਂ ਕਿ ਜਿਹੜੀ ਇਹ ਅਵੇਅਰਨੈਸ ਹੈ, ਜਿਹੜੀਆਂ ਇਹ ਬਿਮਾਰੀਆਂ ਨੇ, ਜੇ ਇਹਨਾਂ ਨੂੰ ਪਹਿਲੀਆਂ ਸਟੇਜਾਂ ਦੇ ਉੱਤੇ ਹੀ ਆਪਾਂ ਰੋਕ ਲਈਏ ਜਾਂ ਇਹਨਾਂ ਦੇ ਪਹਿਲੀਆਂ ਸਟੇਜਾਂ 'ਤੇ ਡਿਟੈਕਟ ਹੋ ਜਾਣ, ਤੇ ਬਿਲਕੁਲ ਠੀਕ ਹੋਣ ਵਾਲੀਆਂ ਬਿਮਾਰੀਆਂ ਨੇ, ਇਹ ਬਿਲਕੁਲ ਠੀਕ ਹੋ ਸਕਦੀਆਂ ਨੇ, ਤੁਸੀਂ ਰਿਕਵਰ ਕਰ ਸਕਦੇ ਹੋ, ਕਿਉਰ ਹੋ ਸਕਦੀਆਂ ਨੇ।
ਜੀ। ਜੀ।
ਸੋ ਪਹਿਲ ਦੇ ਆਧਾਰ ਤੇ ਹਮੇਸ਼ਾ ਆਪਣਾ ਜਿਹੜਾ ਸਿਹਤ ਦਾ ਜਿਹੜਾ ਚੈੱਕਅਪ ਉਹ ਕਰਾਉਂਦੇ ਰਹਿਣਾ ਚਾਹੀਦਾ, ਤਾਂ ਕਿ ਤੁਸੀਂ ਸਵਸਥ ਜ਼ਿੰਦਗੀ ਔਰ ਜਿਹੜੀ ਆਪਣੀ ਬਤੀਤ ਕਰ ਸਕੋ।
Thank you sir.